ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਛੋਟੇ ਛੋਟੇ ਭਾਅ ਵਾਲੀਆਂ ਗਾਈਆਂ ਲੈ ਕੇ ਆਏ ਜੀ, ਚਾਰੇ ਹੀ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਮੋਗਾ ਪੈਂਦਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਠੀਕ ਆ ਬਾਈ, ਚਾਰ ਨਾਗ ਆ ਜੀ।
ਚਾਰ ਨਾਗ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਆਹ ਵੱਛੀ ਤੋਂ ਸ਼ੁਰੂ।
ਲਓ ਜੀ, ਤੁਹਾਡੇ ਲਈ ਗਰਮੀਆਂ ਦਾ ਤੋਹਫਾ। ਇਹ ਵੀਰੇ ਕਿੱਥੋਂ ਲੈ ਕੇ ਆਂਦੀ ਹੈ?
ਇਹ ਆਪਾਂ ਬਈ ਇੱਥੇ ਲੋਕਲ ਹੀ ਲਈ ਆ ਵੈੜ, ਪਿੰਡ ਤੋਂ ਲਈ ਵੀ ਆ।
ਠੀਕ ਹੈ ਜੀ। ਪਹਿਲਾਂ ਤਾਂ ਸ਼ਾਈਨਿੰਗ ਚੈੱਕ ਕਰ ਲਓ ਸਕਿਨ ਦੀ, ਵਜਨ ਚੰਗਾ। ਇਹ ਜਰਸੀਆਂ ਕਈ ਰੰਗਾਂ 'ਚ ਆ ਜਾਂਦੀਆਂ, ਇਹ ਕਾਲੇ 'ਚ ਆ ਜਾਂਦੀ ਆ, ਥੋੜੇ ਜਿਹੇ ਕ੍ਰੋਸ ਪੈ ਜਾਂਦਾ।
ਇਹ ਜਰਸੀ ਨਹੀਂ ਗੀ ਭਰਾ, ਐਵੇਂ ਆਪਾਂ ਆਪਾਂ ਕਿਸੇ ਨੂੰ ਕਹਿ ਕੇ ਦੇ ਦਈਏ ਨਾ ਕਰੋਸ ਆ। ਇਹ ਰੰਗ ਹੀ ਗਾਂ ਕਾਲਾ ਹੈ ਗਾਂ ਦਾ।
ਠੀਕ ਹੈ ਜੀ।
ਇਹ ਐਚ ਐਫ ਦੇ ਪੇਟੋਂ ਗਾਂ ਪੈਦਾ ਹੋਈ ਵੀ ਆ।
ਐਚ ਐਫ ਦੇ ਪੇਟੋਂ ਹੋਈ ਆ, ਠੀਕ ਹੈ, ਜਿਹੜੀ ਮਰਜ਼ੀ ਰੱਖ ਲਓ।
ਹਾਂ, ਐਚ ਐਫ ਹੀ ਰੱਖ ਲਓ, ਜਿਹੜੀ ਮਰਜ਼ੀ ਰੱਖ ਲਓ।
ਹਾਈਟ ਜਰਸੀਆਂ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ।
ਉਹ ਜਾਤ ਬਹੁਤ ਆ,
ਫੇਸ ਕੁਆਲਿਟੀ ਸੋਹਣੀ ਹੈ ਜੀ, ਰੰਗ ਕਾਲਾ ਆ ਜਾਂਦਾ, ਹਾਈਟ ਜਰਸੀਆਂ ਜਿੱਡੀ ਹੈ ਜੀ।
ਜਾਤ ਬਹੁਤ ਆ। ਇਹ ਪਹਿਲਣ ਵੱਛੀ ਆ ਭਰਾ ਹਜੇ, ਦੰਦੋਂ ਚਾਰ ਦੰਦ ਆ।
ਦੰਦੋ ਜੀ? ਬੱਚਾ ਹੀ ਆ।
ਸੀਲ ਇੰਨੀ ਆ, ਐਂ ਬਹਿ ਜਾ ਲੈ।
ਠੀਕ ਹੈ ਜੀ, ਚੈੱਕ ਕਰ ਸਕਦੇ ਆ ਜੀ।
ਥਣ ਬਹੁਤ ਚੰਗਾ ਲੱਗਾ ਗਾਂ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਚਾਰ ਹੀ ਥਣ ਆ। ਦਿਨ ਕਿੰਨੇ ਲੈਂਦੀ ਆ ਬਈ?
ਦਿਨ ਸੱਤ।
ਕਿੰਨਾ ਪਾਜੂ ਦੁੱਧ?
ਦੁੱਧ ਬਈ ਇਹ ਸਤਾਰਾਂ ਅਠਾਰਾਂ ਲੀਟਰ ਆਪਾਂ ਨੂੰ ਦੱਸਿਆ ਬੰਦਿਆਂ ਨੇ ਜਦੋਂ ਲਈ ਆ ਵੀ ਪਾਏ ਪਿਆ ਜੂਗੀ, ਪੰਦਰਾਂ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਸਕਦਾ। ਹਾਂ, ਵੱਛੀ ਦਾ ਥਣ ਲੇਵਾ ਬਹੁਤ ਚੰਗਾ ਯਾਰ ਭਰਾ, ਹਰੇਕ ਨੂੰ ਥਣ ਲੇਵਾ ਲੱਗਦਾ ਹੀ ਨਹੀਂ ਇਹੋ ਜਿਹਾ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਠੀਕ ਹੈ ਜੀ, ਵਜਨ ਵਜੂਦ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ। ਦੇਣਾ ਬਾਈ ਦੱਸਦਾ ਕਿ ਹਜੇ ਸਮਾਂ ਲੈ ਜੂਗੀ, ਲਗਭਗ ਛੇ ਦਿਨ ਤਾਂ ਡੇਟ ਮੁਤਾਬਕ ਪਏ ਆ, ਇੱਕ ਦੋ ਦਿਨ ਕਈ ਵਾਰ ਪਸ਼ੂ ਉੱਪਰ ਵੀ ਲੈ ਜਾਂਦਾ।
ਛੇ ਦਿਨ ਪਏ ਆ,
ਤਿਆਰੀ ਸੋਹਣੀ ਕਰਦੀ ਹੁੰਦੀ ਆ ਜੀ। ਸੱਤਾਂ ਛੇਆਂ ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਤੇ ਹਵਾਨਾ ਤਿਆਰ ਕਰੂਗੀ। ਥਣ ਬਹੁਤ ਚੰਗਾ ਲੱਗਿਆ ਵਾ, ਐਨ ਹੱਥੀ ਚਵਾਈ ਵਾਲਾ ਚਾਰ ਹੀ ਥਣ ਆ, ਫੋਟ ਨਿਸ਼ਾਨ ਨਹੀਂ, ਕੱਚੀ ਜ਼ਰੂਰ ਆ, ਪਰ ਫਾਇਦਾ ਤੁਹਾਡਾ ਇਹ ਹੋ ਜਾਣਾ ਅੱਜ ਭਾਅ 'ਚ ਮਿਲ ਜਾਣੀ ਆ, ਜਿੱਦੇ ਤਿਆਰ ਹੋ ਗਈ ਉਹਦੇ ਡਿਮਾਂਡ ਕੋਈ ਹੋਰ ਹੋਊਗੀ ਜੀ।
ਵਜਨ ਬਹੁਤ ਆ।
ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ। ਚੈੱਕ ਕਰ ਸਕਦੇ ਹੋ ਬਾਲ ਢਿੱਲਾ,
ਪਲੂਣ ਵੱਛੀ ਨੂੰ ਨਾ ਤਾਂ ਲੇਵਾ ਲੱਗਦਾ ਨਾ ਥਣ ਲੱਗਦਾ ਇੰਨਾ, ਨਾ ਵਜਨ ਹੁੰਦਾ ਇੰਨਾ।
ਥਣ ਬਹੁਤ ਟੌਪ ਦਾ ਲੱਗਿਆ, ਪੂਰਾ ਪੂਰਾ ਵਜਨ ਵੀ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ। ਦੁੱਧ ਤੁਹਾਡੀ ਸੇਵਾ ਦਾ ਜਿੰਨਾ ਤੁਸੀਂ ਕਰ ਲਓਗੇ ਜੀ। ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਜੀ ਇਹਦੀ।
ਭਰਾ ਮੁੱਲ ਤਾਂ ਇਹੋ ਜਿਹੀ ਵੱਛੀ ਦਾ ਹਰੇਕ ਹੀ ਪੰਤਾਲੀ ਮੰਗ ਕੇ ਬਹਿਣਾ, ਤੈਨੂੰ ਵੀ ਪਤਾ, ਪਰ ਅਸੀਂ ਅੱਜ ਮੁੱਲ ਨਹੀਂ ਕਰਨੇ।
ਸਹੀ ਗੱਲ, ਜਮਾ ਲੈਣ ਦੇਣ ਆਫਰ 'ਚ ਹੀ ਕਰਦੇ ਫਿਰ ਇਹ।
ਕਿੰਨੇ ਦੀ ਦੇ ਦੇਈਏ ਦੱਸ? ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਥੋੜਾ ਜਿਹਾ ਹੋਰ ਲੈਸ ਕਰ, ਥੋੜਾ ਜਿਹਾ ਹੋਰ ਲੈਸ ਕਰ ਦੇ।
ਹੂੰ ਹੋਰ ਹਜ਼ਾਰ ਘੱਟ ਸੈਂਤੀ ਦੀ ਜੱਸ ਨੂੰ ਹੀ ਹੋਣੀ ਆ।
ਲਓ ਜੀ, ਸੈਂਤੀ ਹਜ਼ਾਰ ਦੀ ਯੈਸ ਨੋ ਆ ਜੀ।
ਤੋਹਫਾ ਹੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਆਹ ਭਾਅ 'ਚ ਮੇਰੇ ਹਿਸਾਬ ਨਾਲ ਤਾਂ ਨਹੀਂ ਬਾਈ ਵੱਛੀ ਮਿਲਣੀ। ਜਿਹਨੇ ਦੁੱਧ ਪੀਣ ਨੂੰ ਲੈਣਾ ਹੋਵੇ ਸਿੰਗਲ ਨਾਗ ਥੋੜ੍ਹੇ ਪੈਸੇ ਵਾਲੇ ਸੱਜਣ ਵਾਸਤੇ, ਉਹਨਾਂ ਵਾਸਤੇ ਤੋਹਫਾ ਹੀ ਆ। ਅੱਗੇ ਆਪਦੀ ਪਾਸ ਕਰਕੇ ਲੈ ਜਾਓ। ਅੱਜ ਹੈ ਸਾਰੀ ਤੋਹਫੇ ਆ ਸੈਂਤੀ ਹਜ਼ਾਰ ਚੋਂ, ਚਲੋ ਮਾੜਾ ਮੋਟਾ ਮਾਨਦਾਨ ਜ਼ਰੂਰ ਹੋ ਜੂ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜਰਸੀ ਆ ਬਈ, ਢੁੱਡੀ ਕੇ ਪਿੰਡ ਤੋਂ ਲਈ ਵੀ ਆ। ਦੁੱਧ ਦਾ ਰਿਕਾਰਡ ਆਪਾਂ ਨੂੰ ਅਠਾਰਾਂ ਕਿਲੋ ਦਾ ਦੱਸਿਆ ਏ ਤੇ ਦਿਨ ਸੱਤ ਪਏ ਆ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਜੀ? ਠੀਕ ਹੈ ਬਾਈ, ਕਿੰਨਾ ਪਾਜੂ ਦੁੱਧ?
ਸੀ ਸੀਲ ਸਲਾਗੇ ਵੀ ਬਹੁਤ ਆ,
ਸਤਾਰਾਂ ਅਠਾਰਾਂ ਕਿਲੋ। ਸੀਲ ਸਲੱਗ ਪੂਰੀ ਹੈ, ਥਣ ਬਹੁਤ ਚੰਗਾ ਲੱਗਿਆ ਵਾ, ਸੋਹਣਾ ਗੁਲਾਬੀ ਥਣ ਆ ਜੀ, ਚਾਰ ਹੀ ਥਣ।
ਕੋਈ ਹਿੱਲ ਨਹੀਂ ਜੁੱਲ ਨਹੀਂ, ਕੋਈ ਸੀਲ ਫੁੱਲ ਆ।
ਠੀਕ ਹੈ, ਠੰਡੀ ਸੀਲ ਪੂਰੀ ਹੈ। ਸੂਆ ਕਿੰਨਾ ਵੀਰੇ?
ਸੂਆ ਦੂਜਾ ਬਈ।
ਠੀਕ ਹੈ ਜੀ, ਸੂਆ ਦੂਜਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਵਜਨ ਇਹਦਾ ਵੀ ਚੰਗਾ, ਰੰਗ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ।
ਐ ਪੁੱਤ
ਦਿਨ ਹਜੇ ਲੈ ਜੂਗੀ, ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਕਰਮ ਵਾਲੀ। ਹਵਾਨਾ ਵੀ ਸੋਹਣਾ ਜੀ, ਬਾਲ ਢਿੱਲਾਂ ਹਜੇ ਪਈਆਂ ਨੇ ਹਵਾਨੇ 'ਚ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੋਹਣੀ। ਚਾਰ ਹੀ ਥਣ, ਫੋਟ ਨਹੀਂ ਸ਼ਾਂਖ ਨੇ ਜੀ, ਚੈੱਕ ਕਰ ਸਕਦੇ ਹੋ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਫੇਸ ਕੁਆਲਿਟੀ ਚੰਗੀ ਹੈ ਜੀ।
ਵੱਛੀ
ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਉਹ ਹਿਸਾਬ ਨਾਲ ਤਾਂ ਹੱਕ ਆ ਦੇਣ ਦਾ।
ਬਰੀਕੀਆਂ ਬਹੁਤ ਆ।
ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਰੱਸੇ ਵਰਗੀ, ਗੁਲਾਬੀ ਥਣ ਆ। ਇਹਦੀ ਵੀ ਬਾਈ ਜਮਾ ਆਫਰ 'ਚ ਹੀ ਕਰਨੀ ਆਪਾਂ ਡਿਮਾਂਡ।
ਮੁੱਲ ਭਰਾ ਇਹੋ ਜਿਹੀ ਵੱਛੀ ਦਾ ਹਰੇਕ ਪੰਤਾਲੀ ਪੰਜਾਹ ਦਾ ਹਰੇਕ ਹੀ ਮੰਗੀ ਜਾਂਦਾ, ਪਰ ਮੁੱਲ ਨਹੀਂ ਕਰਨਾ, ਬਿਆਲੀ ਦੀ ਜੱਸ ਨੂੰ ਗਾਂ ਦੇ ਦਾਂਗੇ।
ਠੀਕ ਹੈ, ਬਿਆਲੀ ਦੇ ਦਾਂਗੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਹੈ ਜੀ।
ਮੂੰਹ ਮੱਥਾ ਵਿਖਾ ਦੇ।
ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਗਾਂ ਦੇ ਦਾਂਗੇ। ਹਵਾਨਾ ਬਾਈ ਐਚ ਐਫ ਗਾਈਆਂ ਵਾਂਗੂ ਕੱਢੀ ਫਿਰਦੀ ਕਰਮ ਵਾਲੀ, ਦੇਖ ਸਕਦੇ ਹੋ।
ਹੂੰ
ਹਜੇ ਝੋਲ ਹਜੇ ਵੀ ਪਈ ਆ, ਦਿਨ ਹਜੇ ਲੈ ਜੂਗੀ ਜੀ। ਜਿੱਦੇ ਜਮਾ ਕਰਮ ਵਾਲੀ ਤਿਆਰੀਆਂ 'ਚ ਹੋਈ, ਉਹਦੇ ਦਾ ਥੱਬੇ ਦਾ ਹਵਾਨਾ ਤਿਆਰ ਹੋਊ। ਡਿਮਾਂਡ ਬਿਆਲੀ ਹਜ਼ਾਰ ਰੁਪਈਆ, ਚਲੋ ਉਹਦੇ ਚੋਂ ਆਏ ਗਏ ਵੀਰ ਦਾ ਮਾਣ ਤਾਣ ਬਾਈ ਕਹਿੰਦਾ ਹੋ ਹੀ ਜਾਂਦਾ ਹੁੰਦਾ ਗਾ ਜੀ। ਜੇ ਕੋਈ ਜੋੜਾ ਲੈ ਲੇ ਵੀਰ, ਹੋ ਜੂ ਮਾਣ ਤਾਣ ਥੋੜਾ ਜ਼ਿਆਦਾ?
ਹਾਂ, ਮਾਨਤਾਨ ਹੋ ਜੂਗੀ।
ਜੋੜੇ ਚੋਂ ਬਾਈ ਕਹਿੰਦਾ ਥੋੜਾ ਜ਼ਿਆਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਤਿੰਨ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਕ੍ਰੋਸ ਵੈੜ ਆ ਬਾਈ, ਸੂਆ ਦੂਜਾ ਸੂੰਦੀ ਆ, ਦਸ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ ਦੀ ਕੱਚੀ ਆ।
ਸੂਆ ਕਿੰਨਾ ਮਾ ਜੀ? ਦਸਾਂ ਦਿਨਾਂ ਦੀ ਪਈ ਹੈ। ਠੀਕ ਹੈ, ਕਿੰਨਾ ਬਾਜੂ ਬਾਈ?
ਦੁੱਧ ਜਿਹਦੋਂ ਲਈ ਆ ਮਾਲਕਾਂ ਨੇ ਅਠਾਰਾਂ ਲੀਟਰ ਦੱਸਿਆ ਬਈ, ਉਹਦਾ ਕਹਿੰਦੇ ਐਤਕੀ ਵੀਹ ਕਿਲੋ ਚਵਾਊਗੀ, ਪਰ ਆਪਾਂ ਗਾਰੰਟੀ ਕਿਸੇ ਦੀ ਕਾਹਦੀ ਆ, ਆਪਾਂ ਕਿਹੜਾ ਚੋਈ ਆ, ਆਪਣਾ ਥਣਾਂ ਦੇ ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਵੀ।
ਹਾਂ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ, ਪਰ ਇਹਦਾ ਫਾਇਦਾ ਇਹ ਹੋਣਾ ਬਈ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊ, ਅੰਗ ਕ੍ਰੋਸ ਆ ਜਾਂਦਾ। ਵਜਨ ਇਹਦਾ ਵੀ ਵੀਰੇ ਬਹੁਤ ਚੰਗਾ। ਦਿਨ ਜ਼ਰੂਰ ਹਜੇ ਲੈ ਜੂਗੀ, ਦਸ ਡੇਟ ਮੁਤਾਬਕ ਪਏ ਆ, ਬਾਕੀ ਇੱਕ ਦੋ ਦਿਨ ਕਈ ਵਾਰ ਪਸ਼ੂ ਉੱਪਰ ਵੀ ਲਿਜਾ ਸਕਦਾ ਜੀ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਬਾਕੀ ਫੇਸ ਕੁਆਲਿਟੀ ਚੰਗੀ ਆ ਜੀ, ਵਜਨ ਵਜੂਦ ਚੰਗਾ। ਅੰਦਾਜ਼ਾ ਉਹ ਹਿਸਾਬ ਨਾਲ ਲਾਇਓ ਬਈ ਜੇ ਦਸਾਂ ਦਿਨਾਂ ਨੂੰ ਭਾਅ ਵੀ ਹੋਰ ਹੋਊਗਾ ਤੇ ਤਿਆਰੀ ਵੀ ਹੋਰ ਹੋ ਜਾਣੀ ਆ। ਸ਼ਾਈਨਿੰਗ ਵਾਲੀ ਸਕਿਨ ਆ, ਫੇਸ ਕੁਆਲਿਟੀ ਚੰਗੀ ਆ।
ਵਜਨ ਬਹੁਤ ਆ ਵੈੜ ਦਾ ਪੈਂਦੇ।
ਠੀਕ ਹੈ, ਵਜਨ ਪੂਰਾ ਚੰਗਾ, ਸਹੀ ਗੱਲ।
ਹੂੰ
ਦੁੱਧ ਪਾਜੂ ਬਾਈ ਚੰਗਾ, ਹੱਕ ਆ। ਅੱਗੇ ਮੌਸਮ ਵੀ ਸੋਹਣਾ ਆ ਜਾਣਾ, ਠੰਡ ਵਾਲਾ ਦਣ ਬਦਣ ਬਦਲੀ ਜਾਂਦਾ ਜੀ ਮੌਸਮ। ਇਹਦੀ ਡਿਮਾਂਡ ਜੀ?
ਇਹ ਯਾਰ ਹਾਂ ਨਾ ਦੇਣੀ ਆ ਬਿਆਲੀ ਹਜ਼ਾਰ ਦੀ, ਛੋਟ ਛੱਪਾ ਹੀ ਹੋਊ ਸੌ ਦੋ ਸੌ।
ਇਹਦਾ ਵੀ ਬਿਆਲੀ ਹਜ਼ਾਰ ਚ।
ਹੂੰ
ਠੀਕ ਹੈ ਜੀ, ਇਹਦਾ ਵੀ ਬਿਆਲੀ ਹਜ਼ਾਰ ਚ ਬਾਈ ਕਹਿੰਦਾ ਛੋਟ ਛੱਪਾ ਹੀ ਹੋ ਜੂ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਅੱਗੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਐਚ ਐਫ ਵੈੜ ਆ, ਦੂਜਾ ਸੂਆ ਬਾਈ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਆ ਜੀ?
ਹਾਂ, ਦਿਨ ਬਸ ਤਿਆਰ ਹੀ ਆ, ਕੋਈ ਦੋ ਚਾਰ ਪੰਜ ਦਿਨ ਇੱਧਰ ਉੱਧਰ ਲੈ ਜੂ, ਵੱਧ ਤੋਂ ਵੱਧ ਦੋ ਚਾਰ ਪੰਜ ਬਸ।
ਠੀਕ ਹੈ ਜੀ, ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਾਈ ਜਿਹਤੋਂ ਲਈ ਉਹਨਾਂ ਨੇ ਵੀਹ ਲੀਟਰ ਦੱਸਿਆ, ਬਾਕੀ ਆਪਦਾ ਕੋਈ ਸਮਝ ਨਾਲ ਲੈ ਸਕਦੇ ਵੀ ਕਿੰਨਾ ਚੋ ਸਕਦੇ ਕਿੰਨਾ ਨਹੀਂ।
ਸਹੀ ਗੱਲ, ਦੁੱਧ ਸੇਵਾ ਦਾ ਹੀ ਹੁੰਦਾ।
ਹਾਂ ਹਾਂ
ਵੱਡੀ ਆ ਵੈੜ, ਤੋਰ ਕੇ ਦਿਖਾ ਦੀ ਵੀਰੇ।
ਮੁੱਲ ਇਹਦਾ ਊਂ ਕੱਲੀ ਦਾ ਕਰਨਾ ਹੈ, ਚਲ ਇਹ ਵੀ ਆਫਰ ਦੀ ਜਾਣ ਦੇ ਅੱਜ।
ਹਾਂਜੀ, ਕਿੰਨਾ ਜੀ?
ਊਂ ਤਾਂ ਇਹਦਾ ਪੰਜਾਹ ਮੰਗਦੇ ਆ, ਬਿਆਲੀ ਨੂੰ ਇਹ ਦੇ ਦਾਂਗੇ।
ਤਿੰਨ ਬਿਆਲੀ ਬਿਆਲੀ ਦੀਆਂ, ਇੱਕ ਸੈਂਤੀ ਦੀ।
ਹਾਂ, ਇੱਕ ਸੈਂਤੀ ਦੀ।
ਠੀਕ ਹੈ ਜੀ, ਲਓ ਜੀ, ਇਹ ਵੀ ਆਫਰ 'ਚ ਹੀ ਆ। ਤਿੰਨ ਨਗ ਬਿਆਲੀ ਬਿਆਲੀ ਦੇ ਆ ਜੀ ਤੇ ਇੱਕ ਸੈਂਤੀ ਦਾ ਆ।
ਇਹਦਾ ਇਹਦਾ ਮੁੱਲ ਉਵੇਂ ਦਾ ਵੱਧ ਆ, ਪਰ ਉਹ ਆਫਰ 'ਚ ਹੀ ਲਾ ਦਈਏ ਵੀ ਅੱਜ।
ਠੀਕ ਹੈ ਜੀ, ਠੀਕ ਹੈ, ਇਹ ਵੀ ਆਫਰ 'ਚ ਹੀ ਲਾਤੀ।
ਥਣ ਬਹੁਤ ਸੋਹਣਾ।
ਲਓ ਚੈੱਕ ਕਰੋ ਹਵਾਨੇ ਤੇ ਵੀ ਇੰਜ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਚੈੱਕ ਕਰ ਲਓ, ਸੋਹਣੇ ਆ, ਚਾਰ ਹੀ ਥਣ ਆ।
ਰਾਜੂ ਫੜੀ ਤੋਰੀ ਮੜਾ। ਬਹੁਤ ਬਹੁਤ ਚੰਗੀ ਵਹਿੜ ਆ ਯਾਰ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਬਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਲੇਵਾ ਲੇਵਾ ਤੁਰਦੀ ਦਾ ਵਿਖਾ ਦੇ, ਮੋੜ ਲੈ ਰਾਜੂ।
ਚੈੱਕ ਕਰ ਸਕਦੇ ਹੋ ਜੀ, ਮੋੜ ਲਓ ਜੀ। ਝੋਲ ਬਹੁਤ ਪਈ ਆ ਬਾਈ ਹਵਾਨੇ 'ਚ, ਗਿੱਠ ਡੂਢ ਗਿੱਠ ਵਾਂਗੂ ਹਵਾਨੇ 'ਚ ਪਈ ਆ। ਇਹ ਵੀ ਬਾਈ ਕਹਿੰਦਾ ਆਫਰ 'ਚ ਹੀ ਕਰ ਦਾਂਗੇ ਜੀ ਬਿਆਲੀ ਹੀ।
ਹੁਣ ਤੈਨੂੰ ਪਤਾ ਪਾ ਕੋਈ ਨਹੀਂ ਮੰਗਦਾ ਬਿਆਲੀ ਹਜ਼ਾਰ ਏਡੀ ਗਾਂ ਦਾ।
ਸਹੀ ਗੱਲ ਹੈ ਜੀ,
ਵਹਿੜ ਅੰਗ ਆ, ਤੋਰਾ ਤਾਰਾ ਕਿੰਨਾ ਚੰਗਾ ਗਾਂ ਦਾ।
ਚੈੱਕ ਕਰ ਸਕਦੇ ਹੋ ਜੀ। ਬਾਕੀ ਨਗ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।
ਧੰਨਵਾਦ।